ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋਵੋਗੇ ਸਾਰੇ? ਗੱਲ ਹੈਗੀ ਆ ਜੀ ਇਹ ਜੀ, ਆਪਣਾ ਫਾਰਮ ਹੈਗਾ ਚੀਮਾ ਪਿੰਡ ਬਰਨਾਲਾ, ਅਤੇ ਇੱਥੇ ਕੱਲ੍ਹ ਵਾਹਵਾ ਰੌਲਾ ਜਿਹਾ ਪਿਆ ਸੀਗਾ ਜੀ ਆਪਣੀ ਜ਼ਮੀਨ ਜ਼ਮੀਨ ਬਾਰੇ। ਤੁਹਾਨੂੰ ਸਾਰੀਆਂ ਵੀਡੀਓ ਪਾਊਂਗਾ ਮੈਂ, ਜੋ ਕਿਸਾਨ ਯੂਨੀਅਨ ਵਾਲੇ, ਉਗਰਾਹਾਂ ਵਾਲੇ, ਇਹਨਾਂ ਨੇ ਕਹਿ ਇਹ ਕਹਿੰਦੇ ਅਸੀਂ ਧੱਕੇ ਨਾਲ ਧੱ ਧੱਕਾ ਨਹੀਂ ਹੋਣ ਦਿੰਦੇ, ਐਂ ਜਿਉਂ ਇਹ ਧੱਕੇ ਨਾਲ, ਇਹ ਸਾਰਾ ਕੁਛ ਜੋ ਝੂਠ ਆ ਸਭ ਇਹਨਾਂ ਦਾ। ਸਭ ਮੈਂ ਤੁਹਾਨੂੰ ਨਾਲ ਦੀ ਨਾਲ ਦੱਸੂੰਗਾ, ਨਾਲ ਦੀ ਨਾਲ ਸਾਰਾ ਸਮਝਾਊਂਗਾ, ਸਭ ਗੱਲ ਕਲੀਅਰ ਕਰੂੰਗਾ। ਇੱਥੇ ਆ ਕੇ ਸਾਨੂੰ ਧਮਕੀਆਂ ਦਿੰਦੇ ਨੇ, ਬਲੈਕਮੇਲ ਕਰਦੇ ਨੇ ਅਤੇ ਬਹੁਤ ਗਲਤ ਮਲਤ ਬੋਲਦੇ ਨੇ। ਸਭ ਤੁਹਾਨੂੰ ਆਡੀਓ ਵੀ ਸੁਣਾਊਂਗਾ ਅਤੇ ਤੁਹਾਨੂੰ ਵੀਡੀਓ ਵੀ ਪਾਊਂਗਾ। ਅਤੇ ਪਹਿਲਾਂ ਤੁਹਾਨੂੰ ਇੱਕ ਲੇਡੀਜ਼ ਦੀ ਤੁਹਾਨੂੰ ਆਡੀਓ ਸੁਣਾਊਂਗਾ, ਤੁਸੀਂ ਉਹਦੀ ਬੋਲੀ ਸੁਣਿਓ। ਲੰਡੂ ਸਰਦਾਰ ਕਹਿੰਦੀ ਆ ਉਹ, ਠੀਕ ਨਹੀਂ? ਬਾਕੀ ਭਾਈ ਹਰੇਕ ਆਪਦੇ ਘਰੇ ਸਰਦਾਰ ਆ, ਚਾਹੇ ਮਾੜਾ ਚਾਹੇ ਤਕੜਾ, ਕਿਸੇ ਨੂੰ ਕੁਛ ਨਹੀਂ ਕਹਿ ਸਕਦੇ, ਠੀਕ ਨਹੀਂ ਜੀ? ਅਤੇ ਤੁਹਾਨੂੰ ਉਹ ਆਡੀਓ ਸੁਣਾਉਂਦੇ ਆ, ਪਹਿਲਾਂ ਸੁਣੋ।
ਜਿਹੜਾ ਤੂੰ ਪਾਇਆ ਹੋਇਆ ਆਪਦਾ ਛੱਤ ਛੱਤਣਾ ਜਾਂ ਜਿਹੜੀ ਤੂੰ ਆਪ ਹੀ ਸੋਚ ਕਿ ਜਿਹੜੇ ਲੋਕ ਉਹਨੂੰ ਦੇਖਣਗੇ ਕਿ ਸ਼ਰੇਆਮ ਉਹ ਜਿਹੜੀ ਦੇਖ ਰਿਹਾ ਹੈ।
ਹਾਂਜੀ, ਜੋ ਇਹ ਜਨਾਨੀ ਬੋਲਦੀ ਪਈ ਆ ਜੀ, ਪਤਾ ਨਹੀਂ ਕੌਣ ਆ। ਪਹਿਲੀ ਗੱਲ ਬੋਲਣ ਦੀ ਅਕਲ ਨਹੀਂ ਇਹਨਾਂ ਨੂੰ, ਠੀਕ ਹੈ ਜੀ। ਅਤੇ ਆਪਣਾ ਇੱਥੇ ਕੰਮ ਸ਼ੁਰੂ ਕੀਤਾ ਜੀ, ਜਿੰਮ ਪਾ ਰਹੇ ਹਾਂ ਜੀ, ਇੱਥੇ ਕਲੱਬ ਬਣਾ ਰਹੇ ਹਾਂ ਅਤੇ ਉਹਨੂੰ ਠੱਕ ਠੱਕਾ ਕਹਿੰਦੇ ਨੇ ਜੀ, ਠੀਕ ਨਹੀਂ? ਤੁਸੀਂ ਸੁਣੋ, ਸੁਣੀ ਆ ਵੀਡੀਓ, ਆਡੀਓ ਪਾਈ ਆ, ਤੁਸੀਂ ਸੁਣੀ ਆ। ਇੱਥੇ ਕੋਈ ਵੀ ਬਿਜ਼ਨਸ ਤੁਸੀਂ ਸ਼ੁਰੂ ਕਰੋ, ਤੁਹਾਡੇ ਘਰੇ ਤੁਹਾਡੇ ਇੱਥੇ ਧਰਨੇ ਲੱਗਣਗੇ ਮੂਹਰੇ ਆ ਕੇ ਜੀ। ਇੱਥੇ ਕੋਈ ਹਾਲ ਨਹੀਂ ਗਾ ਜੀ। ਇਹ ਕਿਹੜੇ ਉਗਰਾਹਾਂ ਯੂਨੀਅਨ ਵਾਲੇ ਆ ਇਹ? ਇਹ ਚਲੋ ਯੂਨੀਅਨ ਤੇ ਕਹਿੰਦੇ ਆ, ਯੂਨੀਅਨ ਯੂਨੀਅਨ ਤਾਂ ਹੈ ਨਹੀਂ, ਇਹ ਤਾਂ ਮੈਨੂੰ ਲੱਗਦਾ ਗੁੰਡੇ ਗੁੰਡੇ ਲੱਗਦੇ ਨੇ। ਕਿੱਥੇ ਕੰਮ ਸ਼ੁਰੂ ਹੁੰਦਾ, ਉੱਥੇ ਆ ਕੇ ਧਰਨੇ ਲਾ ਲੈਂਦੇ ਨੇ ਇਹ। ਬਾਕੀ ਇਹ ਕਹਿੰਦੇ ਅਸੀਂ ਮਾੜੇ ਨਾਲ ਖੜ੍ਹਦੇ ਹਾਂ, ਤਕੜੇ ਨਾਲ ਆਏ ਵੀ। ਬਾਕੀ ਬਾਈ ਹਰੇਕ ਆਪਦੇ ਘਰੇ ਤਕੜਾ ਵਾ। ਚਲੋ ਕਿਸੇ ਨੂੰ ਰੱਬ ਨੇ ਜ਼ਿਆਦਾ ਦਿੱਤਾ, ਕਿਸੇ ਨੂੰ ਘੱਟ ਦਿੱਤਾ, ਉਹ ਤਾਂ ਕਿਸੇ ਦੇ ਹੱਥ 'ਚ ਨਹੀਂ ਹੈਗਾ। ਉਹ ਤਾਂ ਹਰੇਕ ਦੀ ਆਪਦੇ ਆਪਦੇ ਕਿੱਥੇ ਰੱਬ ਨੇ ਭੇਜਿਆ ਵਾ, ਉਹਨੂੰ ਇਜਾਜ਼ਤ ਨਾਲ ਤਾਂ ਕੋਈ ਜਨਮ ਲੈ ਨਹੀਂ ਸਕਦਾ। ਉਹ ਕਹਿਣਗੇ ਭਾਈ ਤੂੰ ਉੱਥੇ ਜਨਮ ਲੈ, ਹੁਣ ਰੱਬ ਨੂੰ ਇਹ ਘਰ 'ਚ ਮੈਨੂੰ ਜਨਮ ਦੇ ਦਿੱਤਾ ਤਾਂ ਉਹ ਵੀ ਉਹਨਾਂ ਨੂੰ ਵੀ ਕਿੱਥੇ ਦਿੱਤਾ ਜਨਮ, ਉੱਥੇ ਖੁਸ਼ ਖੁਸ਼ ਰਹਿਣਾ ਚਾਹੀਦਾ ਕਿੱਥੇ ਰੱਬ ਭੇਜਦਾ, ਠੀਕ ਨਹੀਂ ਜੀ? ਅਤੇ ਬਾਕੀ ਆ ਸੁਣੋ, ਬਾਕੀ ਵੀਡੀਓ ਤੁਸੀਂ, ਤੁਹਾਨੂੰ ਸਾਰਾ ਦਿਖਾਵਾਂਗੇ। ਲੰਡੂ ਜੱਟ ਸਾਰਾ, ਲੰਡੂ ਸਰਦਾਰ ਕਹਿੰਦੀਆਂ ਨੇ ਇਹ, ਤੁਸੀਂ ਸੁਣੋ ਮਾੜਾ ਜਿਹਾ।
ਲੁਧਿਆਣੇ ਵਾਲਾ ਲੰਡੂ ਦਾ ਸਰਦਾਰ ਕਹਾਉਂਦਾ ਅੱਜ, ਜਿਹੜੀ ਉਸੇ ਟਾਈਮ ਉਹਦੀ ਬਾਂਹ ਨੂੰ ਮਰੋੜਾ ਦੇਣਾ ਚਾਹੀਦਾ ਸੀ।
ਚਲੋ ਪਤਾ ਨਹੀਂ ਉਹ ਕਿਹੜੀ ਲੇਡੀਜ਼ ਆ, ਉਹ ਕਹਿੰਦੀ ਵੀ ਇਹਨੂੰ ਲੰਡੂ ਜੱਟ ਨੂੰ ਅਤੇ ਇਹਦੀ ਬਾਂਹ ਨੂੰ ਮਰੋੜਾ ਦੇਣਾ ਚਾਹੀਦਾ ਸੀਗਾ ਜੀ। ਚਲੋ ਭਾਈ ਦੇ ਲਓ ਭਾਈ, ਤੁਸੀਂ ਇਕੱਠ ਕਰਕੇ ਦੋ ਤਿੰਨ ਸੌ ਬੰਦੇ ਦਾ, ਇਕੱਲੇ ਬੰਦੇ ਦੀ ਬਾਂਹ ਮਰੋੜਨ ਨੂੰ ਫਿਰਦੇ ਹੋ। ਜਿੱਦਾਂ ਮਰਜ਼ੀ ਦੱਸ ਦਿਓ, ਉੱਥੇ ਆ ਜਾਊਂਗਾ ਮੈਂ, ਮਰੋੜ ਲਿਓ ਮੇਰੀ ਬਾਂਹ, ਠੀਕ ਹੈ ਜੀ? ਤੁਹਾਡੇ 'ਚ ਹਿੰਮਤ ਹੈਗੀ ਆ ਤਾਂ ਕੱਲ੍ਹ ਮਰੋੜ ਲੈਂਦੇ। ਇਕੱਲਾ ਹੀ ਸੀਗਾ ਮੈਂ, ਦੋ ਸੌ ਬੰਦਾ ਸੀਗਾ, ਮੈਂ ਇਕੱਲਾ ਖੜ੍ਹਾ ਸੀਗਾ, ਤੁਹਾਨੂੰ ਪਤਾ। ਇਕੱਠ ਕਰਨ ਨੂੰ ਕੀ ਹੈ, ਮੈਂ ਪੰਜ ਸੌ ਬੰਦਾ ਇਕੱਠ ਕਰ ਲੈਂਦਾ, ਮੇਰੇ 'ਚ ਹਿੰਮਤ ਨਹੀਂ ਹੈਗੀ?
ਆਪਾਂ ਆਪਾਂ ਸਿਆਣੇ ਆ, ਘਰਾਣੇ ਠਾਣੇ ਦੇ ਬੰਦੇ ਆ, ਲੰਡੂ ਬੰਦੇ ਨਹੀਂ ਹੈਗੇ, ਠੀਕ ਨਹੀਂ ਜੀ। ਅਤੇ ਮੈਂ ਜੀ ਇੱਥੇ ਮੱਛੀ ਫਾਰਮ ਖੋਲ੍ਹਣ ਲੱਗਿਆ, ਤੁਹਾਨੂੰ ਸਾਰੀ ਵੀਡੀਓ ਪਾਊਂਗਾ ਮੱਛੀ ਫਾਰਮ ਦੀ। ਸਰਕਾਰ ਕਹਿੰਦੀ ਆ ਖੇਤੀ ਚੇਂਜ ਕਰੋ, ਆਪਾਂ ਖੇਤੀ ਚੇਂਜ ਥੋੜ੍ਹੀ ਕਰਨ ਵਾਸਤੇ ਤੁਰਦੇ ਹਾਂ, ਕੋਈ ਕੰਮ ਸ਼ੁਰੂ ਕਰਦੇ ਹਾਂ ਬਿਜ਼ਨਸ ਕਾਨੂੰਨ ਦੇ ਹਿਸਾਬ ਨਾਲ। ਇੱਥੇ ਕੋਈ ਹਾਲ ਨਹੀਂ ਗਾ ਜੀ, ਕੋਈ ਹਾਲ ਨਹੀਂ ਗਾ ਇੱਥੇ। ਤੁਸੀਂ ਸੋਚੋ ਥੋੜ੍ਹਾ ਜਿਹਾ, ਗੁੰਡਾ ਰਾਜ ਬਣਨ ਲੱਗ ਗਿਆ ਇੱਥੇ, ਕੋਈ ਪੁਲਿਸ ਦੀ ਸੁਣਵਾਈ ਨਹੀਂ ਹੈਗੀ ਇੱਥੇ, ਪੁਲਿਸ ਨੂੰ ਕੋਈ ਸਮਝਦਾ ਨਹੀਂ ਕੋਈ ਇੱਥੇ। ਬਾਕੀ ਗਾਂਹ ਤੁਹਾਨੂੰ ਵੀਡੀਓ ਦਿਖਾਈ ਜਾਂਦਾ, ਸੁਣੀ ਜਾਇਓ ਅਤੇ ਨਾਲ ਦੀ ਨਾਲ ਮੈਂ ਪਾਈ ਜਾਊਂਗਾ। ਹਾਂਜੀ, ਆਹ ਚੈੱਕ ਕਰੋ ਜੀ ਆਪਣੇ ਗੇਟਾਂ ਮੂਹਰੇ ਦੇਖੋ ਜੀ, ਸਾਰਾ ਇਕੱਠ ਕੀਤਾ ਇਹਨਾਂ ਨੇ, ਸਮਾਰ ਕੇ ਚੈੱਕ ਕਰੋ। ਥੋੜ੍ਹੀ ਵੀਡੀਓ ਤੇਜ਼ ਕੀਤੀ ਹੋਈ ਆ, ਵੀਡੀਓ ਬਹੁਤ ਲੰਬੀ ਆ, ਉਹਦੇ ਕਰਕੇ ਥੋੜ੍ਹੀ ਤੇਜ਼ ਕਰਕੇ ਲਾਈ ਹੋਈ ਆ। ਤੁਸੀਂ ਚੈੱਕ ਕਰੋ ਜੀ, ਆਪਣੇ ਗੇਟਾਂ 'ਚ ਗੱਡੀਆਂ ਖੜ੍ਹਾਈ ਖੜ੍ਹੇ ਨੇ, ਕਿੰਨੇ ਜਾਣੇ ਬੈਠੇ ਨੇ। ਆਪਣੀ ਭੜੀ ਆ ਜੀ, ਉਹਦੇ ਮੂਹਰੇ ਬੈਠੇ ਨੇ, ਤੁਹਾਡੇ ਸਾਹਮਣੇ ਆ ਜੀ। ਆਹ ਦੇਖੋ ਗੱਡੀਆਂ ਕਿੱਥੇ ਖੜ੍ਹੀਆਂ ਨੇ, ਸਾਰੇ ਫਰੰਟ 'ਤੇ ਆਪਣੀਆਂ ਗੱਡੀਆਂ ਖੜ੍ਹਾਈਆਂ ਨੇ। ਸਾਰੀ ਵੀਡੀਓ ਚੈੱਕ ਕਰੋ ਜੀ। ਬਾਕੀ ਗਾਂਹ ਹੋਰ ਵੀ ਪਾਉਂਦਾ ਜੀ ਮੈਂ। ਝੋਨਾ ਵੀ ਲਾਉਣਗੇ, ਦੇਖਿਓ ਸਟੰਟ ਦੇਖਿਓ ਕਿੰਨੇ ਕਰਦੇ ਜੀ, ਝੋਨਾ ਥੋੜ੍ਹਾ ਜਿਹਾ ਲਾ ਕੇ ਵੀਡੀਓ ਬਣਾਉਂਦੇ ਆ। ਹਾਂਜੀ, ਆਹ ਦੇਖ ਲਈ ਤੁਸੀਂ ਵੀਡੀਓ ਜੀ। ਇਹਦੇ 'ਚ ਸਾਡੇ ਗੇਟਾਂ ਮੂਹਰੇ, ਆਪਣੇ ਫਾਰਮ ਦੇ ਗੇਟਾਂ ਮੂਹਰੇ ਖੜ੍ਹ ਕੇ ਪੂਰਾ ਧਰਨਾ ਲਾਇਆ ਇਹਨਾਂ ਨੇ ਕੱਲ੍ਹ ਜੀ। ਸੜਕ ਬੰਦ ਕਰੀ ਰੱਖੀ ਪੂਰਾ ਐਨ, ਸੜਕ ਦੇ ਮੂਹਰੇ, ਆਪਣੇ ਫਾਰਮ ਦੇ ਮੂਹਰੇ ਐਨ ਗੱਡੀਆਂ ਖੜ੍ਹਾ ਕੇ ਇਹਨਾਂ ਨੇ ਪੂਰਾ ਪੂਰਾ ਐਨ ਰੌਲਾ ਰੱਪਾ ਪਾਇਆ ਜੀ, ਲਲਕਾਰੇ ਮਾਰੇ ਇਹਨਾਂ ਨੇ ਜੀ ਪੂਰੇ। ਠੀਕ ਹੈ ਜੀ। ਚਲੋ ਜੋ ਵੀ ਆ, ਮੰਦਾ ਚੰਗਾ ਬੋਲੇ ਚੰਗਾ ਜੀ ਇਹ, ਠੀਕ ਆ ਜੀ। ਸਭ ਝੂਠ ਬੋਲਦੇ ਨੇ, ਜੋ ਬੋਲਿਆ ਨਾ ਝੂਠ ਬੋਲਿਆ ਵਾ, ਸੱਚਾਈ ਕੋਈ ਨਹੀਂ ਹੈਗੀ। ਅਤੇ ਬਾਕੀ ਗਾਂਹ ਦੇਖੋ, ਝੋਨਾ ਨਾ ਧੱਕੇ ਨਾਲ ਲਵਾਇਆ, ਤੁਹਾਨੂੰ ਉਹ ਵੀ ਵੀਡੀਓ ਪਾਉਣਾ ਜੀ ਮੈਂ। ਹਾਂਜੀ, ਇਹਦੇ 'ਚ ਚੈੱਕ ਕਰੋ ਜੀ, ਝੋਨਾ ਧੱਕੇ ਨਾਲ ਲਵਾ ਰਹੇ ਨੇ, ਇੱਧਰ ਭਈਏ ਲਾ ਰਹੇ ਨੇ ਝੋਨਾ, ਇੱਧਰ ਖੜ੍ਹੇ ਨੇ ਬੰਦੇ ਜੀ। ਦੂਜੇ ਪਾਸੇ ਦੇਖਿਓ ਲੇਡੀਜ਼ ਝੋਨਾ ਲਾ ਰਹੀਆਂ ਨੇ, ਉਹ ਇਕੱਲਾ ਵੀਡੀਓ ਬਣਾਉਣ ਵਾਸਤੇ ਝੋਨਾ ਲਾਇਆ ਉਹਨਾਂ ਨੇ, ਬਾਕੀ ਸਾਰਾ ਭਈਆਂ ਤੋਂ ਲਵਾਇਆ ਇਹਨਾਂ ਨੇ। ਅਤੇ ਇੱਧਰ ਦੇਖੋ ਕਿੰਨਾ ਇਕੱਠ ਆ ਜੀ ਐਨ। ਗੱਲਬਾਤ ਇੱਕ ਹੋਰ ਸੀਗੀ ਜੀ, ਆਪਣੀ ਗੱਲ ਵਿੱਚ ਰਹਿ ਗਈ ਸੀਗੀ। ਜਿਹੜਾ ਇਹ ਵਾਹਣ ਸੀਗਾ ਜੀ, ਇਹ ਲਿੱਤਾ ਛਿਆਨਵੇਂ ਦਾ ਹੋਇਆ ਸਾਡਾ ਜੀ, ਉੱਨੀ ਸੌ ਛਿਆਨਵੇਂ 'ਚ ਵਾਹਣ ਖਰੀਦਿਆ ਸੀ ਅਸੀਂ, ਸਾਡੇ ਦਾਦਾ ਜੀ ਉਹਨਾਂ ਨੇ, ਬਾਪੂ ਜੀ ਉਹਨਾਂ ਨੇ। ਇਹ ਠੇਕੇ 'ਤੇ ਵਾਹਣ ਉਹ ਅਸੀਂ ਥੋੜ੍ਹਾ ਚਿਰ ਉਦੋਂ ਕੀਤਾ, ਪੰਜ ਦਸ ਸਾਲ ਠੇਕੇ ਤੋਂ, ਉਸ ਤੋਂ ਬਾਅਦ ਆਪ ਖੇਤੀ ਕੀਤੀ। ਫਿਰ ਇਹਨਾਂ ਕੋਲ ਠੇਕੇ 'ਤੇ ਸੀਗਾ ਜੀ, ਇਹਨਾਂ ਕੋਲ ਠੇਕੇ 'ਤੇ ਘੱਟੋ ਘੱਟ ਪੰਦਰਾਂ ਸਾਲ ਰਿਹਾ ਜੀ, ਦਸ ਤੋਂ ਪੰਦਰਾਂ ਸਾਲ ਇਹਨਾਂ ਕੋਲ ਠੇਕੇ 'ਤੇ ਰਿਹਾ। ਹੁਣ ਮੈਂ ਸੱਤ ਅੱਠ ਸਾਲ ਦਾ ਖੇਤੀ ਕਰਨ ਲੱਗਿਆ ਵਾਂ, ਇਹਨਾਂ ਕੋਲ ਪਹਿਲਾਂ ਠੇਕੇ 'ਤੇ ਸੀਗਾ ਵਾਹਣ, ਅਤੇ ਕਬਜ਼ਾ ਇਹਨਾਂ ਕੋਲ ਹੀ ਹੋਣਾ ਸੀਗਾ ਜੀ। ਹਾਂਜੀ, ਆਹ ਤੁਹਾਨੂੰ ਇੱਕ ਰਜਿਸਟਰੀ ਦਿਖਾਉਂਦੇ ਹਾਂ, ਚਲੋ ਦਿਖਾਈ ਦਿੰਦੇ ਹਾਂ ਰਜਿਸਟਰੀ। ਸਾਰੇ ਕਹਿੰਦੇ ਆ ਦਿਖਾਓ ਬਈ, ਕੋਈ ਗੱਲ ਨਹੀਂ, ਕਾਗਜ਼ਾਂ ਕੋਈ ਚੱਕਰ ਨਹੀਂ ਹੈਗਾ। ਆਹ ਚੈੱਕ ਕਰੋ ਇਹਨਾਂ ਦੀ ਰਜਿਸਟਰੀ ਜੀ, ਤੁਹਾਨੂੰ ਸਾਰੇ ਕਾਗਜ਼ ਦਿਖਾਉਂਦੇ ਆ ਜੀ। ਆਹ ਚੈੱਕ ਕਰੋ, ਆਹ ਰਜਿਸਟਰੀ ਆ ਜੀ ਇਹਨਾਂ ਦੀ, ਠੀਕ ਹੈ ਜੀ।
ਆਹ ਦੇਖੋ ਜੀ, ਇਹਨਾਂ ਦੇ ਆਹ ਰਹੀ ਇੱਥੇ ਦੇਖੋ, ਪੜ੍ਹੋ ਜੀ, ਇੱਕ ਬਟਾ ਪੰਜਵਾਂ ਹਿੱਸਾ, ਰਸਤਾ, ਖਾਲ, ਪਹੀ, ਸਾਰਾ ਕੁਛ ਇੱਕ ਸੌ ਟੋਟਲ ਇੱਕ ਬਟਾ ਪੰਜਵਾਂ ਹਿੱਸਾ ਇਹ 'ਚ ਸਾਰਾ ਕੁਝ ਬਣਿਆ ਹੋਇਆ ਜੀ। ਮੋਟਰ 'ਚ ਵੀ ਇਹਨਾਂ ਦਾ ਇੱਕ ਬਟਾ ਪੰਜਵਾਂ ਹਿੱਸਾ, ਠੀਕ ਹੈ ਜੀ। ਇਹਨਾਂ ਨੂੰ ਜ਼ਮੀਨ ਹੈ ਜੀ। ਆਹ ਬਲਜੀਤ ਸਿੰਘ ਤੋਂ ਖਰੀਦੀ ਸੀ ਇਹਨਾਂ ਨੇ ਜੀ, ਸਾਡੇ ਚਾਚਾ ਜੀ ਨੇ। ਆਹ ਇਹਨਾਂ ਦੇ ਆਹ ਖਰੀਦਦਾਰ ਨੇ ਜੀ, ਭੋਲਾ ਸਿੰਘ ਅਤੇ ਦਰਸ਼ਨ ਸਿੰਘ, ਠੀਕ ਹੈ ਜੀ। ਬਾਕੀ ਆਹ ਸਾਰੀ ਰਜਿਸਟਰੀ ਪੜ੍ਹ ਲਓ ਤੁਸੀਂ। ਬਾਕੀ ਆਹ ਨੰਬਰ ਆ ਜੀ ਸਾਰੇ। ਆਹ ਦੇਖੋ ਜੀ, ਸਾਰਾ ਆਹ ਲਾਈਨ ਪੜ੍ਹੋ ਜੀ, ਇੱਕ ਇੱਕ ਬਟਾ ਪੰਜਵਾਂ ਹਿੱਸਾ ਇਹ 'ਤੇ ਲਿਖਿਆ ਜੀ, ਹਿੱਸੇ ਬਾਅਦ ਇੱਕ ਬਟਾ ਪੰਜਵਾਂ ਹਿੱਸਾ ਜੀ। ਹਾਂਜੀ, ਉਹ ਆਪਣਾ ਜੀ ਜ਼ਮੀਨ ਦਾ ਤੁਹਾਨੂੰ ਰਜਿਸਟਰੀ ਦਿਖਾਤੀ। ਹੁਣ ਤੁਹਾਨੂੰ ਰਜਿਸਟਰੀ ਆਪਾਂ ਇੱਕ ਸਟਾਂਪ ਦਿਖਾਉਂਦੇ ਹਾਂ ਕਿ ਰਾਜੀਨਾਮਾ ਹੋਇਆ ਸੀ ਸਾਡਾ ਇੱਕ ਬਟਾ ਪੰਜਵਾਂ ਮੋਟਰ ਦਾ। ਉਹ ਸਟਾਂਪ ਦੇਖੋ ਜੀ, ਦਸਤਖਤ ਹੋਏ ਨੇ ਭੋਲਾ ਸਿੰਘ ਦੇ, ਉਹਦੇ ਇਹਨਾਂ ਦੇ ਘਰ ਵਾਲੀਆਂ ਦੇ ਨਾਂ ਸੀਗੀ ਜ਼ਮੀਨ ਜੀ। ਚਲੋ ਉਹਨਾਂ ਨੇ ਸਾਈਨ ਕਰਤੇ, ਚਲੋ ਕੋਈ ਗੱਲ ਨਹੀਂ, ਉਹ ਕਹਿੰਦੇ ਕੋਈ ਨਾ, ਇਹਨੇ ਕਰਤੇ, ਉਹਨਾਂ ਨੇ ਕਰਤੇ, ਇੱਕ ਗੱਲ ਆ। ਤੁਸੀਂ ਆਹ ਚੈੱਕ ਕਰੋ। ਅਰੇ ਭੋਲਾ ਸਿੰਘ ਆਹ ਸਟਾਂਪ ਲਿੱਤਾ ਸੀਗਾ ਜੀ, ਠੀਕ ਹੈ ਜੀ। ਆਹ ਸਾਰੀ ਰਜਿਸਟਰੀ ਹੈ ਜੀ। ਸਾਢੇ ਬਾਰਾਂ ਲੱਖ ਰੁਪਈਆ ਮੁੱਲ ਪਿਆ ਸੀ ਮੋਟਰ ਦਾ ਜੀ, ਇੱਕ ਬਟਾ ਪੰਜਵਾਂ ਹਿੱਸਾ ਜੀ ਮੋਟਰ ਦਾ। ਢਾਈ ਲੱਖ ਰੁਪਈਆ ਜੀ ਆਪਾਂ ਇਹਨਾਂ ਨੂੰ ਦਿੱਤਾ ਪੰਜਵੇਂ ਹਿੱਸੇ ਹਿਸਾਬ ਨਾਲ। ਆਹ ਸਾਰੇ ਗਵਾਹ ਨੇ ਜੀ ਇੱਥੇ ਰਾਜੀਨਾਮੇ 'ਚ।
ਦਸ ਕਿੱਲੇ।
ਹਾਂਜੀ, ਦਸ ਕਿੱਲਿਆਂ ਟੋਟਲ ਫਰੰਟ, ਕਿੱਲਾ ਫਰੰਟ ਸੀਗਾ। ਕਿੱਲਾ ਫਰੰਟ ਹੁੰਦਾ ਦੋ ਸੌ ਫੁੱਟ, ਇੱਕ ਸੌ ਅਠਾਨਵੇਂ ਫੁੱਟ ਬਣ ਜਾਂਦਾ ਛੱਤੀ ਕਰਮਾਂ ਦਾ, ਚਲੋ ਦੋ ਸੌ ਫੁੱਟ ਲਾ ਲਓ। ਤੇ ਇਹ ਵਾਹੁੰਦੇ ਨੇ ਜੀ ਹੁਣ ਇਸ ਟਾਈਮ ਦੋ ਕਿੱਲਿਆਂ ਦੇ ਕਬਜ਼ੇ ਤੇ ਇਹ ਵਾਹੁੰਦੇ ਨੇ ਇੱਕ ਸੌ ਪੱਚੀ ਫੁੱਟ ਫਰੰਟ, ਅੱਠ ਕਿੱਲਿਆਂ ਕੋਲ ਪਝੱਤਰ ਫੁੱਟ ਫਰੰਟ ਆ, ਠੀਕ ਹੈ ਜੀ। ਤੁਸੀਂ ਆਪ ਦੱਸੋ ਵੀ ਦਸ ਦਸ ਅੱਠ ਕਿੱਲਿਆਂ ਕੋਲ ਵੱਧ ਫਰੰਟ ਹੋਣਾ ਚਾਹੀਦਾ ਤੇ ਦੋ ਕਿੱਲਿਆਂ ਵਾਲਿਆਂ ਕੋਲ ਵੱਧ ਹੋਣਾ ਚਾਹੀਦਾ ਫਰੰਟ? ਇਹ ਇੱਕ ਸੌ ਪੱਚੀ ਫੁੱਟ ਵਾਹੀ ਬੈਠੇ ਨੇ, ਮੇਰੇ ਕੋਲ ਹੈਗਾ ਪਝੱਤਰ ਫੁੱਟ ਫਰੰਟ, ਠੀਕ ਹੈ ਜੀ। ਚਲੋ ਬਾਕੀ ਜ਼ਮੀਨ ਹੈਗੀ ਹੈ ਚਾਚਾ ਜੀ ਉਹਨਾਂ ਦੇ ਨਾਲ, ਹੁਣ ਉਹਨਾਂ ਦੀ ਤਾਂ ਆਪਦੀ ਆ, ਉਹਨਾਂ ਦਾ ਆਪਦਾ ਫਰੰਟ ਆ, ਮੈਂ ਤਾਂ ਆਪਦਾ ਹੱਕ ਲੈਣਾ ਹੀ ਹੈ ਜੀ, ਠੀਕ ਨਹੀਂ? ਚਲੋ ਰਜਾਮੰਦੀ ਨਾਲ ਪਹਿਲਾਂ ਇਹ ਇਹਨਾਂ ਇਹ ਹੁਣ ਤੱਕ ਜੋ ਵੀ ਬਣੇ ਨੇ ਇੱਥੋਂ ਆਪਣੇ ਵਾਹਨ ਤੋਂ ਹੀ ਬਣੇ ਨੇ। ਅੱਜ ਇਹ ਆਪਾਂ ਨੂੰ ਹੀ ਧਮਕੀਆਂ ਦੇ ਦਿੰਦੇ ਨੇ, ਇਕੱਠ ਕਰਦੇ ਨੇ ਆਪਣੇ ਖਿਲਾਫ। ਚਲੋ ਕੋਈ ਗੱਲ ਨਹੀਂ, ਇੱਥੇ ਹੀ ਸਾਰਾ ਕੁਝ ਦੇਖ ਲੈਣ। ਤੇ ਬਾਕੀ ਕਾਗਜ਼ਾਂ 'ਚ ਆਪਾਂ ਸਹੀ ਆ ਜੀ, ਕਾਗਜ਼ ਸਾਰੇ ਤੁਹਾਨੂੰ ਦਿਖਾ ਦਾਂਗੇ। ਚਲੋ ਬਾਕੀ ਰਜਿਸਟਰੀ ਇਹਨਾਂ ਨੇ ਹੀ, ਇਹ ਕਹਿੰਦੇ ਸੀ ਰਜਿਸਟਰੀ ਸਾਡੀਆਂ ਪੰਜ ਪੰਜ ਕਨਾਲਾਂ ਮੂਹਰੋਂ ਬੋਲਦੀਆਂ ਨੇ। ਰਜਿਸਟਰੀ ਤਾਂ ਚਾਹੇ ਸਾਰੇ ਫਰੰਟ ਦੀ ਕਰਾ ਲੈਂਦੇ ਬੰਦੇ ਸਾਡੇ ਤੋਂ, ਐਂ ਥੋੜ੍ਹੀ ਹੁੰਦਾ ਵੀ ਫਰੰਟ ਸਾਰਾ ਇਹੀ ਲੈ ਲੈਣਗੇ। ਮੰਨ ਲਓ ਦੋ ਕਿੱਲੇ ਵਾਲੇ ਨੇ ਰਜਿਸਟਰੀ ਕਰਾਈ ਆ ਤਾਂ ਸਾਰਾ ਫਰੰਟ ਨਹੀਂ ਕੋਈ ਖਰੀਦ ਸਕਦਾ ਹੁੰਦਾ। ਕਿੰਨਾ ਹੁੰਦਾ ਵਾ ਇੱਕ ਬਟਾ ਪੰਜਵਾਂ ਹਿੱਸਾ ਇਹਨਾਂ ਦੀ ਰਜਿਸਟਰੀ ਲਿਖਿਆ ਹੋਇਆ। ਨਾਲੇ ਮੋਟਰ 'ਚ ਵੀ ਹੋਇਆ ਆਪਣਾ ਰਾਜੀਨਾਮਾ, ਮੋਟਰ 'ਚ ਵੀ ਇੱਕ ਬਟਾ ਪੰਜਵਾਂ ਹਿੱਸਾ, ਇਹ ਪੰਜਵੇਂ ਹਿੱਸੇ ਦੇ ਪੈਸੇ ਲੈ ਕੇ ਇਹਨਾਂ ਨੇ ਆਪਾਂ ਨੂੰ ਹਿੱਸਾ ਵੇਚਿਆ। ਉਹ ਵੀ ਤੁਹਾਨੂੰ ਮੈਂ ਸਟਾਂਪ ਦਿਖਾ ਦੂੰਗਾ ਰਾਜੀਨਾਮੇ ਦਾ। ਬਾਕੀ ਇਹਨਾਂ ਦੀ ਰਜਿਸਟਰੀ 'ਤੇ ਵੀ ਇੱਕ ਬਟਾ ਪੰਜਵਾਂ ਹਿੱਸਾ ਲਿਖਿਆ ਹੋਇਆ ਵਾ।
ਚਲੋ ਬਾਕੀ ਮਰੇ ਮੁੱਕਰੇ ਦਾ ਕੀ ਹੁੰਦਾ ਜੀ, ਉਹ ਟਾਈਮ ਸਾਰਾ ਦੱਸੂਗਾ ਜੀ। ਬਾਕੀ ਇਹਨਾਂ ਨੇ ਕੇਸ ਕੂਸ ਲਾਇਆ ਹੋਇਆ ਕਚਹਿਰੀਆਂ 'ਚ, ਉਹ ਉੱਥੇ ਵਕੀਲ ਜਵਾਬ ਦੇਣਗੇ। ਬਾਕੀ ਆਪਾਂ ਤੁਹਾਨੂੰ ਦੱਸਤੀ ਸਾਰੀ ਗੱਲ, ਤੁਸੀਂ ਵਿਚਾਰਿਓ। ਹਾਂਜੀ, ਇੱਕ ਗੱਲ ਹੋਰ ਸੀਗੀ ਜੀ, ਇਹ ਕੱਲ੍ਹ ਉੱਥੇ ਮਾਈਕ 'ਚ ਕਹਿੰਦੇ ਪਏ ਸੀਗੇ ਜੀ, ਕਹਿੰਦੇ ਵੀ ਤੇਰੀ ਜ਼ਮੀਨ ਸਾਰੀ ਖੋਵਾਂਗੇ ਅਸੀਂ। ਇਹ ਤਾਂ ਬਾਈ ਜ਼ਮੀਨਾਂ ਜ਼ਮੂਨਾਂ ਖੋਹਣ ਵਾਲੇ ਖੋਹਣ ਦੀਆਂ ਤਿਆਰੀਆਂ ਕਰਦੇ ਨੇ, ਆਪਦੀਆਂ ਜ਼ਮੀਨਾਂ ਵੇਚੀ ਜਾਂਦੇ ਨੇ, ਠੀਕ ਨਹੀਂ? ਲੋਕਾਂ ਦੀਆਂ ਜ਼ਮੀਨਾਂ ਖੋਹਣ ਸ਼ਰੇਆਮ ਮਾਈਕ 'ਚ ਬੋਲਦੇ ਨੇ ਅਤੇ ਪੁਲਿਸ ਵਾਲਿਆਂ ਨੂੰ ਸ਼ਰੇਆਮ ਗਾਲਾਂ ਕੱਢੀਆਂ, ਸਰਕਾਰਾਂ ਨੂੰ ਸ਼ਰੇਆਮ ਗਾਲਾਂ ਕੱਢਦੇ ਆ ਇਹ। ਜਿਹੜੇ ਬੰਦੇ ਸਰਕਾਰਾਂ ਨੂੰ ਅਤੇ ਪੁਲਿਸ ਵਾਲਿਆਂ ਨੂੰ ਸ਼ਰੇਆਮ ਗਾਲਾਂ ਕੱਢਦੇ ਨੇ, ਨਾਲੇ ਰੌਲਾ ਪਤਾ ਮੇਰੇ ਨਾਲ ਆ ਜੀ, ਸਰਕਾਰ ਦਾ ਤੇ ਠੀਕ ਨਹੀਂ। ਨਾਲੇ ਮੈਂ ਕਿਹੜੀ ਪਾਰਟੀ ਜਾਂ ਕਿੱਥੇ ਮਰਜ਼ੀ ਕੱਢ ਕੇ ਦੇਖ ਲਓ, ਮੇਰੇ ਬਲੌਗ ਬਣਾਏ ਹੋਏ ਨੇ, ਮੈਂ ਕਿਸੇ ਕਿਹੜੀ ਪਾਰਟੀ ਦਾ ਸਪੋਰਟ ਆ ਜੀ। ਆਪਾਂ ਤਾਂ ਸਪੋਰਟ ਕਿਹਨੂੰ ਕਰਨਾ ਆ, ਠੋਕ ਕੇ ਕਰਾਂਗੇ, ਦੱਸ ਕੇ ਕਰਾਂਗੇ। ਬਾਕੀ ਆਪਦੀ ਆਪਦੀ ਹਰੇਕ ਦੀ ਸੋਚ ਆ ਕਿਹਨੇ ਵੋਟ ਕਿਹਨੂੰ ਪਾਉਣੀ ਆ, ਠੀਕ ਨਹੀਂ? ਨਾਲੇ ਇਹ 'ਚ ਸਰਕਾਰਾਂ ਦਾ ਤਾਂ ਕੋਈ ਰੋਲ ਹੀ ਹੈ ਨਹੀਂ ਗਾ, ਇਹ ਤਾਂ ਘਰੇਲੂ ਮਸਲਾ ਜੀ, ਇਹ ਜ਼ਮੀਨ ਦਾ ਸਾਡਾ ਜੀ ਫਰੰਟ ਦਾ ਰੌਲਾ ਜੀ, ਠੀਕ ਹੈ ਜੀ। ਇਹ ਵੱਧ ਵਾਹੀ ਬੈਠੇ ਨੇ, ਸਾਡਾ ਹੱਕ ਬਣਦਾ ਛੁਡਾਉਣ ਨੂੰ ਫਿਰਦੇ ਆ ਜੀ, ਬਸ ਇਹੀ ਹੈ ਜੀ। ਅਸੀਂ ਕਦੋਂ ਆਪਦਾ ਹੱਕ ਮੰਗਿਆ? ਬਾਕੀ ਬਾਈ ਜ਼ਮੀਨ ਆਪਦੀ ਮਿਹਨਤ ਨਾਲ ਹਰੇਕ ਬਣਾਉਂਦਾ ਵਾ, ਕਿਸੇ ਕੋਲ ਕੋਈ ਕਿਸੇ ਕੋਲ ਘੱਟ ਆ, ਕਿਸੇ ਕੋਲ ਜ਼ਿਆਦਾ ਆ। ਇਹ ਤਾਂ ਦੁਨੀਆ ਤਕੜੀ ਤਕੜੀ ਬੈਠੀ ਆ। ਚਲੋ ਠੀਕ ਆ, ਰੱਬ ਨੇ ਦੇਤਾ, ਧੰਨਵਾਦ ਕਰਦੇ ਆ, ਸਾਰਿਆਂ ਨੂੰ ਦੇਵੇ। ਅਸੀਂ ਤਾਂ ਅੱਗੇ ਹਰੇਕ ਹਰੇਕ ਅੱਗੇ ਨੂੰ ਘਰ ਨੂੰ ਲੈ ਕੇ ਜਾਂਦਾ ਹੁੰਦਾ ਆਪਦੇ ਆਪਦੇ ਨੂੰ, ਠੀਕ ਨਹੀਂ? ਬਾਕੀ ਭਾਈ ਜੈਲਸੀ ਹੈਗੀ ਆ ਦੁਨੀਆ 'ਚ, ਕੋਈ ਜਰਦਾ ਨਹੀਂ ਅੱਜ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਆ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਅਤੇ ਬਾਕੀ ਥੋੜ੍ਹਾ ਜਿਹਾ ਮੈਂ ਬੋਲਣ 'ਤੇ ਢਿੱਲਾ ਜਿਹਾ ਵਾਂ, ਮੈਂ ਬੜੀ ਸਪੀਚ ਸਪੂਚ ਘੱਟ ਦਿੱਤੀ ਆ, ਕਦੇ ਦਿੱਤੀ ਨਹੀਂ ਹੈਗੀ। ਰਿਕਾਰਡਿੰਗ ਰਿਕਾਰਡਿੰਗ ਪਹਿਲੀ ਦੂਜੀ ਵਾਰ ਕਰਨ ਲੱਗਿਆ ਵਾਂ, ਅਤੇ ਕੋਈ ਗਲਤੀ ਗੁਲਤੀ ਵੱਧ ਘੱਟ ਬੋਲਿਆ ਗਿਆ ਦੇਖ ਲਿਓ, ਠੀਕ ਹੈ ਜੀ। ਹਾਂਜੀ, ਇੱਕ ਇੱਕ ਗੱਲ ਹੋਰ ਸੀਗੀ, ਇਹ ਕਹਿੰਦੇ ਵੀ ਜ਼ਮੀਨ ਇਹ ਦੱਬਣ ਨੂੰ ਫਿਰਦਾ। ਜ਼ਮੀਨ ਤਾਂ ਇਹ ਮੇਰਾ ਫਰੰਟ ਦੱਬੀ ਤਾਂ ਮੇਰਾ ਫਰੰਟ ਬੈਠੇ ਨੇ ਜੀ। ਇਹਨਾਂ ਦਾ ਫਰੰਟ ਇੱਕ ਬਟਾ ਪੰਜਵਾਂ ਹਿੱਸਾ ਬਣਦਾ ਜੀ, ਚਾਲੀ ਫੁੱਟ ਫਰੰਟ ਬਣਦਾ। ਇਹ ਇਹ ਦੇਖ ਲਓ ਵੀ ਇੱਕ ਸੌ ਪੱਚੀ ਫੁੱਟ ਫਰੰਟ ਪਾਉਂਦੇ ਨੇ, ਲਾ ਲਓ ਕਿੰਨਾ ਫਰੰਟ ਵਾਹੀ ਜਾਂਦੇ ਨੇ ਵੱਧ ਜੀ। ਸਗੋਂ ਮੇਰਾ ਫਰੰਟ ਤਾਂ ਵੱਧ ਦੱਬੀ ਬੈਠੇ ਨੇ। ਇਹ ਕਹਿੰਦੇ ਵੀ ਜ਼ਮੀਨ ਨੱਪਣ ਨੂੰ ਫਿਰਦਾ ਇਹਦੀ। ਭਰਾਵਾ, ਤੇਰੀ ਜ਼ਮੀਨ ਤੋਂ ਅਸੀਂ ਕੀ ਲੈਣਾ, ਆਪਦੀ ਕਿਹਨੂੰ ਵੇਚ ਮਰਜ਼ੀ ਵੇਚ, ਬਾਕੀ ਤੁਹਾਨੂੰ ਵਿਕਣੀ ਨਹੀਂ ਹੈਗੀ। ਭਾਈ ਸਾਰੇ ਇਹੀ ਜੇ ਤੂੰ ਰੌਲਾ ਪਾ ਲਿਆ ਇਕੱਠ ਕਰਾ ਕੇ, ਠੀਕ ਆ? ਅਖਬਾਰਾਂ 'ਚ ਅਖਬਾਰਾਂ 'ਚ ਤੇਰੀਆਂ ਲੱਗ ਗਈਆਂ ਫੋਟੋਆਂ ਝੋਨੇ ਲਾਉਂਦੇ ਦੀਆਂ। ਅਤੇ ਦੂਜੀ ਗੱਲ ਇਹ ਆ, ਕੋਰਟ 'ਚ ਤੂੰ ਕੇਸ ਲਾ ਲਿਆ, ਤੇਰੀ ਜ਼ਮੀਨ ਤਾਂ ਵੀਰੇ ਰੌਲੇ ਵਾਲੀ ਬਣ ਗਈ, ਤੈਨੂੰ ਮੈਂ ਦੱਸਤਾ। ਤੇਰੀ ਜ਼ਮੀਨ ਤਾਂ ਇਹਨੇ ਫ੍ਰੀ 'ਚ ਨਹੀਂ ਲੈਣੀ ਕਿਸੇ ਨੇ। ਬਾਕੀ ਚੱਲ ਰੱਬ ਵੱਧ ਕੇ ਦੇਵੇ ਤੈਨੂੰ। ਭਾਈ ਅਸੀਂ ਤਾਂ ਆਪਦਾ ਹੱਕ ਮੰਗਦੇ ਹਾਂ, ਜਿਹੜਾ ਬਣਦਾ ਵਾ ਉਹ ਤਾਂ ਲਵਾਂਗੇ ਹੀ ਲਵਾਂਗੇ, ਜਿੱਦਾਂ ਮਰਜ਼ੀ ਲਈਏ, ਕਦੋਂ ਮਰਜ਼ੀ ਲਈਏ। ਹਾਂਜੀ, ਵੀਡੀਓ ਜ਼ਿਆਦਾ ਲੰਬੀ ਹੋਈ ਜਾਂਦੀ ਸੀਗੀ, ਉਹਦੇ ਕਰਕੇ ਆਪਾਂ ਐਂਡ ਕਰਦੇ ਹਾਂ ਜੀ। ਕਿਸੇ ਨੂੰ ਕੋਈ ਕਾਗਜ਼ ਪੱਤਰ ਦੇਖਣਾ ਹੋਵੇ, ਰਜਿਸਟਰੀ ਦੇਖਣੀ ਹੋਵੇ, ਰਜਿਸਟਰੀ ਦੇ ਪਿੱਛੇ ਇੱਕ ਬਟਾ ਪੰਜਵਾਂ ਹਿੱਸਾ ਲਿਖਿਆ ਹੋਇਆ ਇਹਨਾਂ ਦਾ ਜੀ। ਅਤੇ ਜੋ ਵੀ ਹੈਗਾ ਤੁਹਾਨੂੰ ਸਾਰਾ ਰਜਿਸਟਰੀ ਅਤੇ ਨਕਸ਼ਾ ਵਗੈਰਾ ਸਾਰਾ ਕੁਝ ਦਿਖਾਵਾਂਗੇ ਆਪਾਂ। ਕੋਈ ਡਿਮਾਂਡ ਕਰੂਗਾ ਆਪਾਂ ਤੁਹਾਨੂੰ ਮੈਸੇਜ ਕਰ ਦਾਂਗੇ, ਠੀਕ ਹੈ ਜੀ। ਰਜਿਸਟਰੀ 'ਚ ਵੀ ਐਕਚੁਅਲੀ ਡਾਕੂਮੈਂਟ ਹੁੰਦੇ ਆ, ਵਿਕਾਸ ਨੂੰ ਕਰਨਾ ਬੜਾ ਔਨਲਾਈਨ ਪਾਉਣਾ ਵਾ। ਕੋਈ ਡਿਮਾਂਡ ਕਰੂਗਾ, ਉਹਨੂੰ WhatsApp 'ਤੇ ਆਪਾਂ ਨੰਬਰ ਸੈਂਡ ਕਰ ਦਾਂਗੇ, ਆਪਾਂ ਉਹਨਾਂ ਨੂੰ WhatsApp 'ਤੇ ਭੇਜ ਦਾਂਗੇ ਉਹਨਾਂ ਦੇ ਡਾਕੂਮੈਂਟ ਸਾਰੇ। ਅਤੇ ਬਾਕੀ ਤੁਸੀਂ ਆਪਦੀ ਸਲਾਹ ਦਿਓ। ਕਿਸਾਨ ਯੂਨੀਅਨ ਵਾਲੇ ਕਹਿੰਦੇ ਸੀ ਆਮ ਬੰਦੇ ਦੇ ਹੱਕ 'ਚ ਧੱਕਾ ਨਹੀਂ ਕਰਨ ਦਿੰਦੇ ਕਿਸੇ ਨੂੰ, ਐਂ ਜੋ ਆ। ਕਿਸ ਕਿਸਾਨ ਯੂਨੀਅਨ ਵਾਲੇ ਕਿਸਾਨਾਂ ਨੂੰ ਮਾਰਨ ਲੱਗ ਗਏ ਜੀ। ਕੋਈ ਬਿਜ਼ਨਸ ਕਰਦਾ ਪੰਜਾਬ ਦਾ ਤੁਹਾਨੂੰ ਪਤਾ ਹੀ ਆ, ਭੱਠਾ ਬਹਿ ਗਿਆ ਜੀ, ਸਾਰੀਆਂ ਇੰਡਸਟਰੀਆਂ ਬੰਦ ਹੋਣ ਲੱਗ ਗਈਆਂ, ਸਭ ਕੁਛ ਸਿਸਟਮ ਤੁਹਾਨੂੰ ਪਤਾ ਹੀ ਹੈ ਜੀ। ਬਾਕੀ ਤੁਸੀਂ ਸਿਆਣੇ ਹੋ, ਤੁਸੀਂ ਆਪਦੀ ਰਾਏ ਦਿਓ ਵੀ ਇਹ ਕਿਹੜੇ ਕੰਮਾਂ 'ਤੇ ਤੁਰ ਪਏ, ਇਹ ਕਿਹੜੇ ਕੰਮਾਂ ਲਈ ਬਣੀਆਂ ਸੀਗੀਆਂ, ਉਹਨਾਂ ਨੂੰ ਛੱਡ ਕੇ ਕਿਸੇ ਪਾਸੇ ਹੋਰ ਤੁਰ ਪਏ ਇਹ। ਚਲੋ ਧੰਨਵਾਦ ਜੀ ਸਾਰਾ ਸਾਰਿਆਂ ਦਾ ਹੀ, ਸਪੋਰਟ ਕਰਿਓ ਅਤੇ ਬਾਕੀ ਤੁਸੀਂ ਆਪਦੀ ਰਾਏ ਦਿਓ। ਧੰਨਵਾਦ। ਬਾਕੀ ਇਹ ਕਹਿੰਦੇ ਨੇ ਵੀ ਅਸੀਂ ਮੋਦੀ ਨੂੰ ਥੱਲੇ ਲਾ ਲਿਆ, ਐਂ ਜੋ ਆ। ਇਹ ਇਕੱਲਿਆਂ ਨੇ ਥੱਲੇ ਨਹੀਂ ਲਾਇਆ, ਸਾਡੇ ਵਰਗੇ ਬੰਦਿਆਂ ਨੇ ਸਪੋਰਟ ਕੀਤੀ ਤਾਂ ਥੱਲੇ ਲੱਗਿਆ ਸੀਗਾ। ਇਹਨਾਂ ਦਾ ਇਕੱਲਿਆਂ ਦਾ ਧਰਨਾ ਨਹੀਂ ਸੀਗਾ, ਉਹ ਸਾਰੇ ਪੰਜਾਬ ਦਾ, ਹਿੰਦੁਸਤਾਨ ਦਾ ਧਰਨਾ ਸੀਗਾ। ਇਹ ਤਾਂ ਆਪਦੇ ਆਪ ਨੂੰ ਸਮਝਦੇ ਆ ਅਸੀਂ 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 ਇਕੱਲੇ ਹਾਂ, ਅਸੀਂ ਇਕੱਲੇ ਹਾਂ। ਸਾਰੀ ਦੁਨੀਆ ਪੰਜਾਬ ਸੀ ਨਾਲ, ਹਿੰਦੁਸਤਾਨ ਸੀਗਾ ਤਾਂ ਉਹ ਦੱਬਿਆ। ਇਹਨਾਂ ਨੇ ਹੰਕਾਰ ਵਾਲਾ ਜੀ, ਇੱਕ ਦੋ ਕੰਮ ਇਹਨਾਂ ਨੇ ਕਿਹੜੇ ਧੱਕੇ ਨਾਲ ਕਰਾ ਲਏ ਰਲ ਕੇ, ਸਾਡੇ ਵਰਗਿਆਂ ਨੇ ਇਹਨਾਂ ਨੇ ਸਪੋਰਟ ਕਰਕੇ ਕਰਵਾ ਲਏ। ਉਹ 'ਤੇ ਇਹ ਹੰਕਾਰ ਵਾਲਾ ਆ ਗਿਆ ਇਹਨਾਂ ਦਾ ਵੀ ਹੁਣ ਤਾਂ ਇਹ ਲੋਕਾਂ ਨੂੰ ਵੀ ਦੱਬਣ ਲੱਗ ਗਏ। ਚਲੋ ਸਰਕਾਰ ਨਾਲ ਤਾਂ ਕਾਹਦਾ ਰੌਲਾ, ਇਹ ਤਾਂ ਆਮ ਬੰਦਿਆਂ ਨੂੰ ਵੀ ਦੱਬਣ ਲੱਗ ਗਏ। ਚਲੋ ਵੀਡੀਓ ਲੰਬੀ ਹੋਈ ਜਾਂਦੀ ਆ, ਆਪਦੀ ਰਾਏ ਦਿਓ, ਸਲਾਹ ਦਿਓ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ ਜੀ।